ਤੇ ਭਾਈਆਂ ਦੇ ਵਿੱਚ ਲੱਖਾਂ ਹੀ ਗਿਲੇ ਸ਼ਿਕਵੇ ਹੋ ਜਾਂਦੇ ਨੇ। ਭੈਣਾਂ ਤੇ ਭਾਈਆਂ ਦੇ ਵਿੱਚ ਲੱਖਾਂ ਹੀ ਗਿਲੇ ਸ਼ਿਕਵੇ ਹੋ ਜਾਂਦੇ ਨੇ। ਔਖੇ ਟਾਈਮ ਭਾਈਆਂ ਦੇ ਵਿਹੜੇ ਭੈਣਾਂ ਭੱਜੀਆਂ ਭੱਜੀਆਂ ਆਉਂਦੀਆਂ ਨੇ। ਰੱਖੜੀ ਵਾਲੇ ਦਿਨ ਨੂੰ ਕਦੇ ਨਾ ਭੁਲਾਉਂਦੀਆਂ ਨੇ। ਵੀਰ ਮੇਰੇ ਦਾ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ ਰਹੇ, ਪਤਾ ਨਹੀਂ ਕਿੱਥੇ ਕਿੱਥੇ ਅਰਦਾਸ ਕਰਾਉਂਦੀਆਂ ਨੇ। ਵੀਰ ਮੇਰੇ ਦਾ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ ਰਹੇ, ਪਤਾ ਨਹੀਂ ਕਿੱਥੇ ਕਿੱਥੇ ਅਰਦਾਸ ਕਰਾਉਂਦੀਆਂ ਨੇ। ਸੰਧਾਰਿਆਂ ਦੀ ਕੋਈ ਭੁੱਖ ਨਾ ਇਹਨਾਂ ਨੂੰ, ਸੰਧਾਰਿਆਂ ਦੀ ਕੋਈ ਭੁੱਖ ਨਾ ਇਹਨਾਂ ਨੂੰ, ਇਹ ਤਾਂ ਭਾਈਆਂ ਦਾ ਮਾਣ ਵਧਾਉਂਦੀਆਂ ਨੇ। ਸੱਸ ਮੇਰੀ ਪੇਕਿਆਂ ਨੂੰ ਤਾਅਨਾ ਨਾ ਮਾਰਦੇ, ਇਹ ਗੱਲ ਤੋਂ ਘਬਰਾਉਂਦੀਆਂ ਨੇ। ਸੱਸ ਮੇਰੀ ਪੇਕਿਆਂ ਨੂੰ ਤਾਅਨਾ ਨਾ ਮਾਰਦੇ, ਇਹ ਗੱਲ ਤੋਂ ਘਬਰਾਉਂਦੀਆਂ ਨੇ। ਭੈਣਾਂ ਤਾਂ ਹਮੇਸ਼ਾ ਹੀ ਭਾਈਆਂ ਦੇ ਖੇੜੇ ਦੀ ਸੁੱਖ ਮਨਾਉਂਦੀਆਂ ਨੇ। ਵੀਰ ਮੇਰੇ ਦਾ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ ਰਹੇ, ਪਤਾ ਨਹੀਂ ਕਿੱਥੇ ਕਿੱਥੇ ਅਰਦਾਸ ਕਰਾਉਂਦੀਆਂ ਨੇ। ਵੀਰ ਮੇਰੇ ਦਾ ਵਿਹੜਾ ਖੁਸ਼ੀਆਂ ਦੇ ਨਾਲ ਭਰਿਆ ਰਹੇ, ਪਤਾ ਨਹੀਂ ਕਿੱਥੇ ਕਿੱਥੇ ਅਰਦਾਸ ਕਰਾਉਂਦੀਆਂ ਨੇ।